ਇਹਦਾ ਰਹਿਣ ਦੇ, ਚੱਲ ਬੱਸੇ ਵੀ ਠੀਕ ਆ। ਕਰਨ ਦੀ ਇੱਧਰ ਬਸ ਨਵਾਉਣ ਲੱਗ ਗਈ ਤੇ ਕੋਹੇ ਨੂਰ ਇੱਧਰ ਪੜ੍ਹੀ ਜਾਂਦਾ ਵਾ। ਪੜ੍ਹ ਦਾਂਗੇ। Hello guys, welcome to my new vlog. ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਕੀਤਾ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤੇ ਹਰ ਰੋਜ਼ ਦੀ ਤਰ੍ਹਾਂ ਪਹਿਲਾਂ ਅੱਜ ਹੈਗਾ ਕੋਹਿਨੂਰ ਦਾ ਪੇਪਰ, ਇਹਨੂੰ ਬੱਸ ਚੜ੍ਹਾਏਗੇ, ਫਿਰ ਕਰ ਦਿਆਂਗੇ ਗੱਲਬਾਤ ਸ਼ੁਰੂ। ਆ ਜਾ ਫਿਰ।
ਨੂਰ ਵੀ ਤੋਤੇ ਬੈਠੇ ਦੇਖੀ ਕਿੰਨੇ ਸੋਹਣੇ ਲੱਗਦੇ। ਉੱਡ ਗਏ।
ਤੋਤੇ ਉੱਡ ਗਏ, ਉਹ ਟੈਂਕੀ ਤੇ ਕਬੂਤਰ ਬੈਠੇ ਆ। ਮੌਸਮ ਅੱਜ ਵਧੀਆ, ਧੁੱਪ ਚੜੀ ਹੋਈ। ਆ ਜਾ ਕਰਾਂ ਦੀ
ਕਬੂਤਰ ਫੀਮੇਲ ਮੇਲ ਆ।
ਹੈਂ।
ਕਬੂਤਰ ਫੀਮੇਲ ਆ, ਨਾਲੇ ਉਹਨਾਂ ਦੇ ਲਵ ਮੈਰਿਜ ਵੀ ਫੀਮੇਲ ਆ ਬਾਈ।
ਹਾਂ, ਦੋ ਜਣੇ ਤੰਗ ਜੋੜੀ ਆ ਹਨਾ। ਆ ਜਾ।
ਕਿੰਨਾ ਸੋਹਣਾ ਸੋਹਣਾ ਪੇਪਰ ਕਰਕੇ ਆਈ, ਸੋਹਣਾ ਸੋਹਣਾ ਪੇਪਰ ਕਰਕੇ ਆਈ ਚੰਗਾ।
ਬਾਏ। ਓਕੇ।
ਜਿੱਥੇ ਨਹੀਂ ਆਉਂਦਾ ਹੋਇਆ ਮੈਡਮ ਨੂੰ ਪੁੱਛ ਲਈਦਾ ਹੁੰਦਾ। ਅੱਜ ਮੇਰਾ ਸਾਰਾ ਕੰਮ ਰਹਿ ਗਿਆ, ਉਧਰੋਂ ਧੋਣਾ।
All the best Noor,
Best of
ਜਿਨ੍ਹਾਂ ਦਾ ਅੱਜ Paper ਆ ਉਹਨਾਂ ਨੂੰ all the best, thank
all the best.
best of luck.
you.
ਅੱਗੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਅਸੀਂ ਐਂ ਕਰ ਦਿੰਦੇ ਬੈਸਟ ਆਫ ਲੱਕ। ਅੱਜ ਇਹਨਾਂ ਨੂੰ ਉੱਧਰ ਕੱਢ ਕੇ ਨਵਾਉਣਾ ਵਾ 10 ਵਜੇ।
ਪਿਛਲੇ ਪਿਆਰ ਚ ਨਵਾ ਦਾਂਗੇ,
10 ਵਜੇ ਤੋਂ ਕੱਢ
ਸਾਰੀਆਂ ਨੂੰ ਨਵਾ ਦਾਂਗੇ।
ਹਰਮਨ ਨੂੰ ਕੀ ਅੰਦਰ ਥੋੜੀ ਥੋੜੀ ਤੂੜੀ ਪਾ ਕੇ ਨਵਾ ਕੇ ਭੇਜੇ ਇੱਧਰ ਕਰਕੇ।
ਜਾਂ ਕਰ ਉੱਥੇ ਹੈ ਤੇ ਫਿਰ ਮਗਰੋਂ 10 ਵਜੇ ਬਾਅਦ।
ਫਿਰ ਉੱਥੇ ਧੁੱਪ ਵਾਲੀ ਆ ਜਾਂਦੀ।
ਤੇ ਇੰਡਕਸ਼ਨ ਕੁੱਕਰ ਹੋ ਗਿਆ ਖਰਾਬ, ਚੁੱਲ੍ਹਾ ਸੱਚ ਇੰਡਕਸ਼ਨ ਚੁੱਲ੍ਹਾ ਹੋ ਗਿਆ ਖਰਾਬ, ਤੇ ਹੁਣ ਫਿਰ ਪੁਰਾਣਾ ਚੁੱਲ੍ਹੇ ਵਾਲਾ ਕੰਮ ਚਲਾਇਆ ਕੰਮ ਫਿਰ।
ਤਾਂ ਮਾਈਆਂ ਵਾਲ ਮੁੱਕ ਗਈਆਂ ਨਾ।
ਤੇ ਚੁੱਲ੍ਹਾ ਕੱਲ੍ਹ ਠੀਕ ਕੀਤਾ ਸੀ, ਚੱਲਿਆ ਨਹੀਂ ਗਾ ਇੰਡਕਸ਼ਨ ਚੁੱਲ੍ਹਾ। ਤੇ ਇਹ ਤੇ ਰੋਟੀਆਂ ਮੱਚੀ ਜਾਂਦੀਆਂ ਤੇਰੀਆਂ, ਤੂੰ ਭੁੱਲ ਗਈ ਲਾਉਣੀਆਂ ਇਹ ਤੇ ਚਾਰ ਹੋ ਗਏ ਨਾ, ਲਾਈਆਂ ਨਹੀਂ ਕਿਤੇ।
ਮੈਨੂੰ ਤਾਂ ਹੋਰ ਡੱਬ ਲਾ, ਹੁਣ ਤਾਂ ਹੋਰ ਹੀ ਕੰਮ ਹੋਈ ਜਾਂਦਾ ਮੇਰਾ ਤਾਂ ਇਹ।
ਤੈਨੂੰ ਹੁਣ ਇਹ ਤੇ ਔਖਾ ਲੱਗਣ ਲੱਗ ਗਿਆ।
ਕਿਤੇ ਲਾਈਆਂ
ਚੱਲ ਕੋਈ ਨਹੀਂ, ਹੌਲੀ ਹੌਲੀ ਸਿੱਖ ਜਾਏਂਗੀ ਦੁਬਾਰਾ ਫੇਰ। ਤੈਨੂੰ ਉਹ ਅੱਜ ਪੁਰਾਣੇ ਹਥਿਆਰ ਚੱਕਣੇ ਪੈ ਗਏ।
ਹੋਰ ਕਿਤੇ ਲਾਈਆਂ ਨਹੀਂ, ਹੋਰ ਹੀ ਹੋਇਆ ਪਿਆ। ਕਿਤੇ ਅੱਗ ਥੋੜੀ ਜਾਂਦੀ, ਕਿਤੇ ਵਾਲੀ, ਉਹ ਤਾਂ ਵਧੀਆ ਲਾਈ ਜਾਂਦਾ।
ਉਹ ਤੇ ਸੇਕ ਇੱਕ ਇੱਕ ਤਰਫਾ ਰਹਿੰਦਾ ਨਾ, ਹੌਲੀ ਹੌਲੀ ਹਿਸਾਬ ਆ ਜਾਊਗਾ ਤੈਨੂੰ। ਮੈਂ ਕਹਿੰਦਾ ਹੁਣ ਠੀਕ ਨਾ ਕਰ ਅੱਗੇ ਕਰਾਉਣਾ,
ਤੁਸੀਂ ਦੇਖੋ ਆ ਮੈਂ ਤਾਂ ਚਲਾ ਲਿਆ ਕਰੂੰ।
ਚੱਲ ਕਰਾ ਲਿਆਵਾਂਗੇ ਅੱਜ। ਕਹਿਣਾ ਹੱਸੀ ਜਾਂਦੀ ਆ।
ਹਾਂਜੀ, ਮੈਂ ਤਾਂ ਕੋਹਿਨੂਰ ਕੱਲ ਕਹਿੰਦਾ ਨਾ ਮੈਨੂੰ ਪਤਾ ਤੁਸੀਂ ਬੱਚਾ ਵੇਚਤਾ।
ਬੱਚਾ ਵੇਚਤਾ ਕਹਿੰਦਾ, ਬੱਚਾ ਕਿਹਨੇ ਲਾਣਾ ਸੀ ਉਹਨੂੰ?
ਕਹਿੰਦਾ ਮੈਨੂੰ ਹੁਣ ਪਤਾ ਲੱਗਦਾ ਤੁਸੀਂ ਬੱਚਾ ਵੇਚਤਾ, ਜਿਹੜਾ ਮੁੜ ਕੇ ਤੁਸੀਂ ਇੱਥੇ ਬਾਬੇ ਦੇ ਨਾਲ ਦੇਖਣਗੇ ਨਾ ਆਇਆ।
ਗਏ ਸੀ ਉਹਨੂੰ ਕਹਿਣਾ ਸੀ ਤੂੰ ਗਏ ਸੀ ਵੇਖਣਾ ਸੀ।
ਮੈਂ ਕਿਹਾ ਸੀ, ਮੈਂ ਕਿਹਾ ਗਏ ਸੀਗੇ।
ਆਹ ਮਿੱਟੂ ਹੀ ਹੈਗਾ,
ਮਿੱਟੀ ਨਹੀਂ, ਕੂੜਾ ਕੂੜਾ ਵਾ।
ਮਿੱਟੀ ਆ ਇਹ, ਖਲਾਰ ਦੇਣੀ ਥੱਲੇ ਸੁੱਕ ਜੀ ਇਹ। ਨਾਲੇ ਮਿੱਟੀ ਪਾਈ ਜਾਂਦੇ ਵਿੱਚ, ਨਾਲੇ ਗੋਹਾ ਪਾਈ ਜਾਂਦੇ ਚੱਕ ਵਿੱਚ। ਉੱਠ ਖੜੀਆਂ ਨੇ ਨਾ, ਸਾਨੂੰ ਕੁਛ ਪਾਉਂਦੇ ਆ।
ਨਹੀਂ ਨਹੀਂ ਪਾ
ਤੂੰ ਜਾਣਾ ਮੇਰੇ ਨਾਲ ਨਿਹਾਲ ਸਿੰਘ ਵਾਲੇ ਕਿ ਮੈਂ ਇਕੱਲਾ ਜਾਵਾਂ? ਤੂੰ ਦੱਸ ਕਿਵੇਂ ਕਰਨਾ।
ਇਹ ਤਾਂ ਜਾਣਾ ਹੀ ਪੈਣਾ।
ਪਹਿਲਾਂ ਮੈਨੂੰ ਬਰੱਸ਼ ਲਿਆ ਦੇ।
ਉੱਥੋਂ ਅਣਛਾਣ ਦਾ ਉੱਥੋਂ ਮਿਲੂ, ਜੇ ਹੋਰ ਲੈਣਾ ਇੱਥੋਂ ਲਿਆ ਨਾ।
ਉੱਥੋਂ ਲਿਆ ਦੇ, ਮੈਨੂੰ ਨਹਾਉਣਾ ਵਾ।
ਬਰੱਸ਼ ਮਗਰੋਂ ਕਰ ਲਈ, ਪਹਿਲਾਂ ਨਹਾ ਲਾ।
ਕਾਕੂ ਕਾਕੂ।
ਹੈਂ, ਰੋਟੀ ਖਾ ਕੇ ਫਿਰ ਮੈਂ ਜਾ ਵੜੂੰ 11 ਵਜੇ, ਹਜੇ ਤਾਂ ਉਹ ਦੁਕਾਨਾਂ ਨਹੀਂ ਖੁੱਲੀਆਂ ਹੋਣਗੀਆਂ ਉਹਨਾਂ ਦੀਆਂ।
ਤੁਸੀਂ ਰੋਟੀ ਖਾ ਕੇ ਜਾੜੋ ਨੂੰ ਕਰਕੇ ਨਹਾ ਲਓ ਕਿ ਲੀੜੇ ਨਹਾ ਧੋ ਅੱਜ। ਅੱਗੇ ਸਵੇਰੇ ਧੋ ਲੈਣ ਕੇ ਨਹਾ ਲਾ।
ਮੇਲਾ ਕਿੱਦਾਂ ਕੱਲ ਨੂੰ ਆ?
ਪਰਸੋਂ ਨੂੰ।
ਅੱਜ ਤਰੀਕ ਕਿੰਨੀ ਆ?
ਅੱਜ ਹੈਗੀ ਆ
7 ਤਰੀਕ ਆ।
7 ਆ ਕਿ 8 ਅੱਜ?
7। ਅੱਜ ਪ੍ਰਕਾਸ਼ ਹੋਣੀ ਆ ਪਾਠ।
ਤੇ ਆਪਾਂ ਫਿਰ ਜਾਣਾ ਵੀ ਆ, ਆਪਾਂ ਲੈ ਕੇ ਆਉਣੇ ਚਾਵਲ। ਚਾਵਲ ਵੀ ਕਿਲੋ ਲੈ ਹੀ ਆਉਂਗਾ ਅੱਜ। ਕਿਲੋ ਚਾਵਲ ਤੇ ਇੱਕ ਇਹ ਠੀਕ ਕਰਵਾ ਲਿਆਉਂਗਾ।
ਵਿਆਹ ਜਾਵੇ ਸਗੋਂ ਤੁਸੀਂ ਆ ਰੋਟੀ ਖਾ ਕੇ ਤੇ ਤੁਰ ਹੀ ਜਾਓ ਹੁਣ ਤਾਂ ਲੀੜੇ ਨਹਾ ਧੋ।
ਬਸ ਜਾਂਦੇ ਬੰਦੇ ਝੱਟ ਤੱਕ। ਪਾਪੇ ਨੇ ਤਾਂ ਮੇਲੇ ਉੱਥੇ ਜਾਣਾ ਹੋਣਾ ਟੂਰਨਾਮੈਂਟ ਤੇ।
ਆਪਾਂ ਤਾਂ ਕਿੰਨੀ ਚਾਹ ਕੇ ਜਾਓ।
ਹਾਂ
ਆਪਾਂ ਜਾਓ ਲਾਜ਼ਮੀ।
ਹਾਂ। ਤੇ ਸਬਜ਼ੀ ਆਪਣੀ ਠੀਕ ਆ ਜੀ। ਪੱਠੇ ਆਪਣਾ ਵੱਢੇ ਪਏ ਸੀ ਕੱਲ, ਵੱਢਤੇ ਸੀਗੇ ਸ਼ਾਮੀ, ਜੇ ਚੱਕਣ ਵਾਲੇ ਰਹਿੰਦੇ ਆ, ਚੱਕ ਲਿਆਵਾਂਗੇ। ਹੁਣ ਤੇਲ ਜੀ ਲਈ ਤੋਂ ਤਰੇਲ ਆ ਹਜੇ ਥੋੜੀ ਥੋੜੀ। ਤੇ ਗੰਢੇ ਵੀ ਵਧੀਆ, ਨਾਲ ਦੂਜੇ ਯੂਜ਼ ਕਰ ਲੈਂਦੇ ਹੁੰਦੀਆਂ ਇਹ। ਤੇ ਲਸਣ ਪਰਾਂ, ਲਸਣ ਰਹਿ ਜਾਂਦਾ ਤੇ ਇਧਰ ਧਨੀਆ ਰਹਿ ਜਾਂਦਾ। ਗਾਇਜ਼, ਹੁਣ ਆਪਾਂ ਸਵੇਰ ਦਾ ਬ੍ਰੇਕਫਾਸਟ ਕਰ ਲਈਏ, ਮਕਰੋਨੀ ਖਾ ਲਈਏ ਤੇ ਫਿਰ ਕਰਦੇ ਹਾਂ ਗੱਲਬਾਤ। ਹੈਗਾ ਨਾ?
ਹਾਂ।
ਤੇ ਪਾ ਦੇ ਫਿਰ ਇਹਨੂੰ ਕਾਹੇ ਚ, ਮੈਂ ਲੈ ਆਉਣਾ।
ਪੌਣੀ।
ਇਹ ਕੱਲ ਠੀਕ ਕੀਤਾ ਸੀਗਾ ਧੁੱਪ ਲਵਾਈ ਖੋਲ ਕੇ, ਤੇ ਚੱਲਦਾ ਤਾਂ ਹੈਗਾ ਬਾਹਰੋਂ, ਉਹਦੇ ਸੇਕ ਘੱਟ ਹੈ ਇਹਦਾ। ਤੇ ਇਹਨੂੰ ਅੱਜ ਦਿਖਾ ਕੇ ਲੈ ਕੇ ਆਉਂਦੇ ਦੁਕਾਨ ਤੇ ਨਿਹਾਲ ਸਿੰਘ ਵਾਲੇ ਜਾ ਕੇ ਨਾ, ਤੇ ਕੋਈ ਪ੍ਰੋਬਲਮ ਆ ਵਿੱਚ ਇਹਨੂੰ ਹੋਈ ਵੀ। ਪਾ ਦੇ ਇਹਨੂੰ ਕਾਹ ਚ, ਮੈਂ ਲੈ ਆਉਣਾ। ਪਹਿਲਾਂ ਲਾ ਦੇ ਨਾਲੇ ਇਹਨੂੰ ਇੱਥੋਂ। ਤੇ ਗਲੀ 'ਚ ਅੱਜ ਸਾਡੀ 'ਚ ਇੱਥੇ ਜੁੱਤੀਆਂ ਗੰਢਣ ਵਾਲਾ ਆਇਆ ਸੀਗਾ। ਕੁਛ ਨੂਰ ਦੀਆਂ ਚੱਪਲਾਂ ਟੁੱਟੀਆਂ ਪਈਆਂ ਸੀ, ਮੈਂ ਕਿਹਾ ਚੱਲ ਬੱਦਰੀਆਂ ਜਿਹੀਆਂ ਪਵਾ ਦਈਏ ਇਹਦੀਆਂ। ਤੇ ਚੱਪਲਾਂ ਦੇ ਜੋੜੇ ਚਾਰ ਪੰਜ ਆ, ਤੇ ਭੱਜਦਾ ਵਾਲਾ ਤੇ ਬੱਦਰੀਆਂ ਤੋੜ ਲੈਂਦਾ ਵਾ, ਤੇ ਉਹਦੇ ਸਕੂਲੋਂ ਆਉਂਦੇ ਨੂੰ ਚਾਰ ਪੰਜ ਜੋੜੇ ਬਣਾ ਕੇ ਰੱਖ ਦੇਣੇ ਆ।
ਲਵਾ ਕੇ ਦਿੱਤੇ।
ਤੇਰੇ ਵਾਸਤੇ ਲਿਆਂਦੇ ਸਾਰੇ ਜੋੜੇ ਇਹ।
ਨਹੀਂ ਲਵਾਇਆ ਓਏ।
ਓਏ ਨਹੀਂ, ਤੇਰੀਆਂ ਹੀ ਆ ਇਹ ਭਰਾਵਾ।
ਆ ਉੱਤੇ ਲਵਾਏ ਹੋਏ ਆ, ਮੈਨੂੰ ਕਿਤੇ ਦੱਸਦਾ ਨਹੀਂ।
ਕੀ ਲਵਾਇਆ ਦੱਸ ਇਹਦੇ ਤੇ?
ਹਾਵੇ।
ਇਹ ਕਿਵੇਂ ਲੱਗ ਜਾਣਗੀਆਂ?
ਆ ਨਵੇਂ ਲਵਾਏ ਆ।
ਬੱਦਰੀਆਂ ਉਹੀ ਆ।
ਬਦਲਿਆ ਤੋਂ ਹੀ ਆ, ਪਰ ਆਹ ਤਾਂ ਬਦਲੇ ਆ ਨਾ।
ਇਹ ਨਹੀਂ ਬਦਲੇਗੇ, ਉਹੀ ਆ, ਤੈਨੂੰ ਹੀ ਲੱਗਦਾ ਵਾ।
ਨਹੀਂ, ਬਦਲੇ ਆ, ਬਦਲੇ।
ਚੱਲ ਤੂੰ ਆ ਲਾ ਬੈਗ।
ਪੇਪਰ ਕਿਵੇਂ ਹੋਇਆ ਪੁੱਤ?
ਵਧੀਆ ਹੋਇਆ।
ਵਧੀਆ ਹੋਇਆ।
ਹੋਰ ਆ ਤਾਂ ਹੈ ਨਹੀਂ ਕਿ ਫਿਰ ਇੱਥੇ ਕਿਉਂ ਆ?
ਉਹ ਫਿਰ ਰੈੱਡ ਤੇ ਵੀ ਆ।
ਉਹਨਾਂ ਤੇ ਵੀ ਆ ਨਾ, ਉਹਨਾਂ ਤੇ ਕਿਉਂ ਨਹੀਂ ਫਿਰ? ਦੱਸੋ।
ਚੱਲ ਰੋਟੀ ਖਾਏ ਰਹੇ ਆ, ਜਾਣਾ ਫੇਰ।
ਪਤਾ ਕੀ ਹੋਇਆ ਅੱਜ?
ਹਨਾ, ਮੈਂ ਰੋਟੀ ਫੜਾ ਪਾਪਾ ਨੂੰ, ਅੰਦਰ ਚੱਲ ਬਤਾ ਗਈ।
ਰੋਟੀ ਪ੍ਰਸ਼ਾਦਾ ਖਾਣਾ ਆਇਆ ਸੀਗਾ ਤਾਂ ਪ੍ਰਸ਼ਾਦਾ ਛਕਣਾ ਆਇਆ ਸੱਚ।
ਖੜ ਖੜ ਖੜ, ਪਾਪੇ ਮੈਂ ਤੈਨੂੰ ਫੜਾ ਦਿੰਦਾ।
ਹੁਣ ਚੁੱਲ੍ਹਾ ਖਰਾਬ ਹੋਇਆ ਰਿਹਾ, ਸਿਲੰਡਰ ਬਾਲ ਹੀ ਰਿਹਾ, ਅੱਗ ਨਹੀਂ ਮਚਾਈ ਰਿਹਾ ਤੂੰ। ਅੱਗ ਕਿਉਂ ਨਹੀਂ ਮਚਾਈ ਰਿਹਾ ਤੂੰ? ਆਂਖੋਂ ਮੇ ਧੂਆ ਪੜਤਾ ਹੈ ਤੇਰੇ।
ਮੈਂ ਬਾਅਦ 'ਚ ਕੀ ਹੋਇਆ? ਹਾਂ, ਇਹ ਬੋਲੀ ਆ ਅੰਕਲ ਜਦੋਂ ਵੀਡੀਓ ਬਣਾਉਣ ਲੱਗ ਗਿਆ, ਮੈਂ ਚੁੱਪ ਕਰਕੇ ਨਹੀਂ ਕਰਕੇ ਬਹਿ ਗਈ। ਆ ਵੀ ਸ਼ਬਦ ਜੋੜਾ ਵਿੱਚ ਸੀਗੇ ਮੈਡਮ ਨੇ ਬਾਕੀ ਪੜ੍ਹ।
ਪੇਪਰ ਕਰਤਾ ਸਾਰਾ? ਵਧੀਆ ਕਰਤਾ।
ਦੇਤੀ ਬੋਤਲ, ਬੋਤਲ ਇਹ ਇਹਨੂੰ ਸੀ ਹਨਾ।
ਚੱਲ ਤੂੰ ਰੋਟੀ ਖਾ ਲਾ, ਮੈਂ ਪਸ਼ੂ ਬੰਨ ਕੇ ਆਉਣਾ ਪੱਠੇ ਪਾ ਕੇ।
ਮੈਂ ਕਿੰਨੇ ਕਿੰਨੇ ਲਿਖਣੇ ਸੀਗੇ?
8।
ਚੰਗਾ ਫਿਰ ਅਸੀਂ ਚੱਲੇ ਆ ਇਲੈਕਟ੍ਰਿਸਿਟੀ ਚੁੱਲ੍ਹਾ ਲੈਣ, induction cooker.
Okay, bye, tata tata, bye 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 bye.
Bye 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 bye.
Daddy, ਬੱਦਨੀ ਹੁੰਦੇ ਆ ਕਿ ਆਪਾਂ ਨਿਹਾਲੇ ਵਾਲੇ?
Nihal Singh ਵਾਲੇ। ਸਾਫ ਸਾਫ ਜੇ ਪਾਈ ਚੰਗਾ। ਇਹਦਾ ਰਹਿਣ ਦੇ, ਚੱਲ ਬੱਸੇ ਵੀ ਠੀਕ ਆ। ਉਹ ਸਕੈਨਰ ਹੈਗਾ ਤੇਰੇ ਕੋਲੇ?
ਅਸੀਂ ਤਾਂ ਕਿਹਾ ਜੂਸ ਪੀਣ ਲੱਗਿਆਂਗੇ ਹੁਣ।
ਅਸੀਂ ਜੂਸ ਪੀਣ ਲੱਗੇ ਆ ਹੁਣ।
ਆਹ ਬਾਈ ਤੋਂ ਕਹਿ।
ਆ ਬਾਈ ਤੋਂ।
ਜੂਸ ਬੜਾ ਵਧੀਆ ਹੁੰਦਾ ਕਿ ਇੱਥੋਂ ਪੀ ਕੇ ਜਾਇਆ ਕਰੋ।
ਜੂਸ ਬੜਾ ਵਧੀਆ ਹੁੰਦਾ, ਇੱਥੋਂ ਪੀ ਕੇ ਨਿਹਾਲੇ ਵਾਲੇ ਤੋਂ।
ਠੀਕ ਆ, ਠੀਕ ਆ। ਨਿਹਾਲ ਸਿੰਘ।
ਨਿਹਾਲ ਸਿੰਘ ਵਾਲਾ।
ਬਾਜ਼ਾਰ ਭਰਿਆ ਫਿਰਦਾ ਕਿ ਕਰਨ ਦੀ ਇੱਧਰ ਪਸ਼ੂ ਨਵਾਉਣ ਲੱਗ ਗਈ ਤੇ ਕੋਹੇ ਨੂਰ ਇੱਧਰ ਪੜ੍ਹੀ ਜਾਂਦਾ ਵਾ। ਪੜ੍ਹਦਾ ਕਿ ਖੇਡਦਾ? ਖੇਡਦਾ, ਪੜ੍ਹਨ ਨਹੀਂ ਲੱਗਿਆ, ਕੀ ਹੋ ਗਿਆ?
ਦੋਸਤ ਡੈਡੀ, ਆ ਦੇਖੋ, ਆ ਰਾਜਾ ਬੁੱਲੇ ਵਾਲੀ, ਰਾਜਾ ਬੱਲੇ ਵਜ਼ੀਰ ਵਾਲੀਆਂ ਪਰਚੀਆਂ ਆ, ਜਿਹੜੀ 16 ਪਰਚੀ ਵਾਲੀ ਗੇਮ ਨਹੀਂ ਹੁੰਦੀ?
ਹਾਂ।
16 ਪਰਚੀ ਵਾਲੀ ਗੇਮ ਲਾਉਂਦਾ।
ਤੇ ਪੜ੍ਹਦਾ ਨਹੀਂਗਾ?
ਸੌਰੀ, ਦੋ ਤਿੰਨ ਛੁੱਟੀਆਂ।
ਦੋ ਤਿੰਨ ਛੁੱਟੀਆਂ, ਪੜ੍ਹ ਲਾ ਪੁੱਤ।
ਇੱਕ ਜੀ।
ਚੰਗਾ।
ਤੇ ਆਹ 16 ਪਰਚੀ ਵਾਲੀ ਗੇਮ, ਬਸ ਆਹ ਪਰਚੀਆਂ ਲੈ ਲਿਓ, ਪਰਚੀਆਂ ਉੱਤੇ ਤੁਸੀਂ ਐਂ ਲਿਖ ਲਿਓ "ਵਾਸ਼ your hand 10 Times" ਜਾਂ ਫਿਰ ਹੋਰ ਕੋਈ ਲਿਖ ਲਿਓ।
ਹੈਂ?
ਮੈਂ ਕਿਹਾ
ਡੰਡਾ ਲੈ ਲਾ, ਕੋਈ ਡੰਡਾ ਪਿਆ ਛੋਟ ਰੱਖ।
ਆਹ ਬੜੀਆਂ ਲਿਬੜੀਆਂ ਵਾਂਗਾ ਹਨਾ। ਮੈਂ ਨਵਾਵਾਂ ਤਾਂ ਮੈਂ ਕੱਲ੍ਹ ਨੂੰ ਨਵਾ ਦੂੰ। ਗੋਹਾ ਨਾ ਹੌਲੀ ਹੌਲੀ ਲਊਗਾ, ਜੰਮਿਆ ਵਾ, ਸੁੱਕਿਆ ਵਾ, ਚਿਰ ਹੋ ਗਿਆ ਨਾ, ਨਵਾਈਆਂ ਨਹੀਂ ਗਈਆਂ। ਹਟਾ, ਡੰਡਾ ਮਾਰ ਇਹਦੇ।
ਇਹਦੇ ਨਾਲ ਹੀ ਦੋਸਤੋ ਕਰਦੇ ਆ ਬਲੌਗ ਸਮਾਪਤ। ਕੱਲ੍ਹ ਨੂੰ ਮਿਲਾਂਗੇ ਨਵੀਂ ਵੀਡੀਓ 'ਚ। Good night. ਜੇ ਤੁਹਾਨੂੰ ਵੀਡੀਓ ਪਸੰਦ ਆਈ ਤੇ comment, share, like, subscribe, bell icon ਜ਼ਰੂਰ ਕਰ ਦਿਓ। ਆਪਾਂ 1 ਮਿਲੀਅਨ ਸਬਸਕ੍ਰਾਈਬਰ ਕਰਨਾ ਤੇ ਵਿਊ ਵੀ ਵਧਾ ਦਿਓ।
ਠੀਕ ਹੈ।
ਸ਼ੇਅਰ ਕਰਕੇ।
Very good, very good, good night.
Okay, bye.
Good night, okay, bye, good night.
Bye bye ਹੱਥ ਨਾਲ ਕਰ।
ਬਾਏ ਬਾਏ। ਵਾਚ ਟਾਈਮ ਵੀ ਸਾਡਾ ਪੂਰਾ ਕਰਿਓ।
ਓਕੇ।
ਓਕੇ, ਸਾਰੀ ਵੀਡੀਓ ਦੇਖ ਕੇ।